zirakpur ਦੇ ਵਸਨੀਕ ਨੌਨਿਹਾਲ ਸਿੰਘ ਸੋਢੀ ਵੱਲੋਂ ਅੱਜ ਇੱਕ ਪ੍ਰੈਸ ਕਲੱਬ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਕੇ ਹਲਕਾ ਡੇਰਾਬੱਸੀ ਦੇ ਸਾਬਕਾ ਵਿਧਾਇਕ ਅਤੇ ਪਟਿਆਲਾ ਲੋਕ ਸਭਾ ਹਲਕਾ ਤੋਂ ਅਕਾਲੀ ਦਲ ਦੇ ਉਮੀਦਵਾਰ NK Sharma ਉੱਪਰ ਗੰਭੀਰ ਆਰੋਪ ਲਗਾਏ ਗਏ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ NK Sharma group ਵੱਲੋਂ ਕਰੀਬ 2 ਵਿੱਘੇ ਜ਼ਮੀਨ ਗੈਰ ਕਾਨੂੰਨੀ ਤਰੀਕੇ ਨਾਲ ਵੇਚੀ ਗਈ ਹੈ। ਦੱਸ ਦਈਏ ਕਿ ਮਾਮਲਾ 1995 ਤੋਂ 2004 ਦਰਮਿਆਨ ਦੱਸਿਆ ਜਾ ਰਿਹਾ। ਇਸ ਸੰਬੰਧੀ ਆਰੋਪ ਲਗਾਉਂਦੇ ਹੋਏ ਨੌਨਿਹਾਲ ਸੋਢੀ ਵਸਨੀਕ zirakpur ਨੇ ਆਰੋਪ ਲਗਾਏ ਕਿ NK Sharma ਅਤੇ ਇੱਕ ਸਾਬਕਾ IG ਵੱਲੋਂ ਮਿਲੀ ਭੁਗਤ ਕਰਕੇ ਕਰੀਬ 2 ਵਿੱਘੇ ਜ਼ਮੀਨ, ਜਿਸ ਦੀ ਕੀਮਤ ਕਰੋੜਾਂ ਰੁਪਏ ਦੱਸੀ ਜਾਂਦੀ ਹੈ, ਉਸ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅੱਗੇ ਵੇਚਿਆ, ਜਿਸ ਸੰਬੰਧੀ ਉਹਨਾਂ ਨੇ ਸੈਂਟਰ ਦੀ ਏਜੰਸੀਆਂ ਤੋਂ ਗੰਭੀਰਤਾ ਨਾਲ ਜਾਂਚ ਦੀ ਮੰਗ ਕੀਤੀ ਗਈ ਹੈ। ਜਦੋਂ ਕਿ ਦੂਸਰੇ ਪਾਸੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ NK Sharma ਦੇ ਭਰਾ ਯਾਦਵਿੰਦਰ ਸ਼ਰਮਾ ਨੇ ਆਪਣੇ ਉੱਪਰ ਲਗਾਏ ਗਏ ਸਾਰੇ ਆਰੋਪਾਂ ਨੂੰ ਬੇਬੁਨਿਆਦ ਅਤੇ ਝੂਠਾ ਦੱਸਦੇ ਹੋਏ ਇੱਕ ਚੋਣਾਂ ਦਾ ਸਟੰਟ ਦੱਸਿਆ। ਉਹਨਾਂ ਨੇ ਕਿਹਾ ਕਿ ਚੋਣਾਂ ਦੇ ਸਮੇਂ ਜਦੋਂ ਸਾਰੇ ਕੈਂਡੀਡੇਟ ਇਲੈਕਸ਼ਨਾਂ ਦੀ ਕੰਪੇਨਿੰਗ ਵਿੱਚ ਬਿਜੀ ਹਨ, ਤਾਂ ਇਹ ਦੂਸਰੀਆਂ ਪਾਰਟੀਆਂ ਦੇ ਸਹਿਯੋਗ ਨਾਲ ਜਾਂ ਉਹਨਾਂ ਦੇ ਇਸ਼ਾਰੇ ਉੱਪਰ NK Sharma ਉਮੀਦਵਾਰ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ।
ਤੇ ਚੌਥੇ ਥੰਮ ਨੂੰ ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਨਿਹਾਲ ਸਿੰਘ ਨਹੀਂ, ਬਟ ਇਹ ਇੱਕ ਕਿਤੇ ਨਾ ਕਿਤੇ ਸੌਫਟ ਕਾਰਨਰ ਸੀਗਾ ਵੀ ਬੰਦਾ ਬਣ ਜੂ। ਆਦਮੀ ਤਾਂ ਆਇਆ ਸੀ ਉਹ ਧਰਤੀ ਤੇ, ਬੰਦਾ ਬਣ ਜੇ। 54 55 ਸਾਲ ਦਾ, ਮੇਰੀ ਵੀ 55 ਸਾਲ ਦੀ ਉਮਰ ਹੈ, ਠੀਕ ਹੈ ਨਾ ਜੀ? ਹੁਣ ਬੰਦਾ ਤਾਂ ਦੇਖੋ,
ਜਿਹੜਾ ਕਬਜ਼ਾ ਜਿਹਾ ਹੋਇਆ।
ਹਾਂਜੀ, ਉਹ ਅਲੱਗ ਹੈਗੀ, ਇਹ ਜਿਹੜੀ ਵੇਚੀ ਹੈ ਅਲੱਗ, ਇਹ ਆਸਾ ਸੋਢੀ ਦੀ ਹੈ। ਅਜੇ ਉਹਨੇ ਆਉਣਾ ਕੈਨੇਡਾ ਤੋਂ, NRI ਹੈਗੇ।
ਸੋਢੀ ਸਾਹਿਬ, ਅੱਜ ਤੁਸੀਂ ਇੱਥੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਨ ਆਏ ਹੋ, ਕੀ ਮੈਟਰ ਕੀ ਹੈਗਾ ਜੀ?
ਹਾਂਜੀ। ਮੈਟਰ ਤਾਂ ਫਰਾਡ ਹੋਇਆ ਹੈ ਜੀ ਜ਼ਮੀਨ ਦਾ।
ਅੱਛਾ ਜੀ।
1996 ਚ ਧਰਮ ਸਿੰਘ ਮੋਹੀ ਤੇ NK Sharma ਨੇ 2 ਵਿੱਘੇ ਜ਼ਮੀਨ ਖੁਰਦ ਬੁਰਦ ਕਰਕੇ 2004 ਚ ਵੇਚੀ।
ਅੱਛਾ ਜੀ।
ਹਾਂਜੀ।
ਕਿੰਨੀ ਜ਼ਮੀਨ ਆ ਤੇ ਕਿੰਨੀ ਕੋਸਟ ਹੈਗੀ?
2 ਵਿੱਘੇ ਜ਼ਮੀਨ, 2 ਵਿੱਘੇ ਜ਼ਮੀਨ।
ਕਿੰਨੇ ਕੁ ਦੀ ਹੋਏਗੀ?
ਹੋਣੀ 6-7 ਕਰੋੜ ਦੀ ਹੋਣੀ।
600। ਕਿੰਨੇ ਕਿੰਨੇ ਵੇਚੀ ਹੈ ਜੀ?
ਇਹ ਪਹਿਲੇ 1996 ਚ ਧਰਮ ਸਿੰਘ ਮੋਹੀ ਨੇ ਵੇਚੀ ਹੈ। ਮੋਹੀ ਤੋਂ ਬਾਅਦ ਮਿਸਟਰ ਓਮ ਪ੍ਰਕਾਸ਼ ਸੀਗੇ, ਉਹ 98 ਚ NK ਨੇ ਲੈ ਲਈ ਤੋਂ 98 ਤੋਂ 2004 ਚ NK ਨੇ ਵੇਚੀ ਉਹ।
NK means NK Sharma ਜਿਹੜੇ ਉਮੀਦਵਾਰ?
ਹਾਂ, ਇਹ ਤਾਂ ਪਰਿਵਾਰ ਹੀ ਹੈ ਜੀ, ਤਿੰਨ ਭਰਾ ਹੈ ਇਹਦੇ।
ਨਹੀਂ, ਤੁਸੀਂ NK Sharma ਦਾ ਨਾਮ ਲੈ ਰਹੇ, NK Sharma ਉਹ ਜਿਹੜੇ ਪਟਿਆਲਾ ਤੋਂ ਉਮੀਦਵਾਰ ਖੜੇ?
ਹਾਂਜੀ।
ਉਹ ਹੀ ਆ ਜੀ।
ਹਾਂਜੀ, ਤਿੰਨਾਂ ਦੇ ਨਾਂ ਤੇ, ਤਿੰਨੇ ਭਰਾਵਾਂ ਦੇ ਨਾਂ ਤੇ ਜੀਪੀਏ ਸੀਗੀ।
ਅੱਛਾ ਜੀ।
ਜੀਪੀਏ ਦੇ ਆਧਾਰ ਤੇ ਵੇਚੀ ਹੈ।
ਠੀਕ ਹੈ ਜੀ, ਤੇ ਅਕਾਊਂਟ 'ਚ ਪੈਸੇ ਆਏ ਇਹਨਾਂ ਦੇ 67 ਲੱਖ ਰੁਪਏ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਕਿ ਗੈਰ ਕਾਨੂੰਨੀ ਤਰੀਕੇ ਨਾਲ ਵੇਚੀ ਗਈ?
ਗੈਰ ਕਾਨੂੰਨੀ ਬਿਲਕੁਲ। ਕੋਈ ਪਰਚੇਜ ਦਿਖਾ ਦੇਣ, ਠੀਕ ਹੈ ਨਾ, ਮੈਂ ਜੋ ਸਜ਼ਾ ਕਹੂੰਗਾ ਸਹਿਣ ਨੂੰ ਤਿਆਰ ਹਾਂ।
ਕੋਈ ਜਿਹੜੇ ਤੁਸੀਂ ਆਰੋਪ ਲਗਾ ਰਹੇ ਹੋ, ਬਹੁਤ ਵੱਡੇ ਆਰੋਪ ਹੈਗੇ, ਬਹੁਤ ਬਹੁਤ।
ਹਾਂਜੀ, ਮੈਂ ਇੱਦਾਂ ਨਹੀਂ ਲਾ ਰਿਹਾ।
ਤੁਹਾਡੇ ਕੋਲ ਪ੍ਰੂਫ ਵਗੈਰਾ ਹੈ ਸਰ?
ਹਾਂਜੀ, ਸਭ।
ਇਹਦੇ ਖਿਲਾਫ ਕੋਈ ਕੋਰਟ ਮੈਟਰ ਜਾਂ ਪੁਲਿਸ ਕੰਪਲੇਂਟ ਵਗੈਰਾ ਕੋਈ?
ਕੋਰਟ ਮੈਟਰ ਪੁਰਾਣਾ ਸੀਗਾ ਜੀ, ਇੱਕ 14 'ਚ ਇਹਨੇ ਕਬਜ਼ਾ ਕਰਾਇਆ ਸੀ ਮੇਰੇ ਪਲਾਟ 'ਤੇ, ਉਹ ਬੰਦੇ ਦੀ ਡੈਥ ਹੋ ਗਈ ਦਲਜੀਤ ਸਿੰਘ ਦੀ, ਉਹਦਾ ਬੇਟਾ 23 ਸਾਲ ਦੀ ਉਮਰ 'ਚ ਚਲਿਆ ਗਿਆ ਪੰਚਸ਼ੀਲ ਇਨਕਲੇਵ 'ਚ।
ਠੀਕ ਹੈ, ਠੀਕ ਹੈ।
ਇਹ ਦਸੰਬਰ 2014 ਦੀ ਗੱਲ ਹੈਗੀ, ਠੀਕ ਹੈ ਨਾ। ਉਹਦੇ ਡੈਥ ਤੋਂ ਬਾਅਦ ਮੈਂ ਉਹ ਵੀ ਫਿਰ ਇਹ 'ਤੇ ਵੀ ਮੈਂ ਕੰਟੈਂਪਟ ਪਾਈ ਸੀ NK Sharma ਤੇ SHO Deepinder Singh Dhillon, ਤੇ ਸੌਰੀ ਬਰਾੜ, ਦੀਪਿੰਦਰ ਬਰਾੜ, ਤੇ ਦੋਵਾਂ 'ਤੇ ਮੈਂ ਪਾਈ ਸੀ।
ਅੱਛਾ ਜੀ, ਓਕੇ, ਬੜਾ ਠੀਕ ਹੈ ਜੀ। ਅੱਛਾ ਜੀ,
ਉਦੋਂ ਵੀ ਨੇ ਅਪਰੋਚ, ਦੀਪਿੰਦਰ ਬਰਾੜ ਨੇ ਮੈਨੂੰ ਅਪਰੋਚ ਕੀਤਾ ਗਾ ਵੀ ਤੁਸੀਂ ਰਹਿਣ ਦਿਓ ਜੀ, ਮੇਰੇ 'ਤੇ ਚਾਰ ਹੋਰ ਪਾ ਲਓ, ਇਹਦੇ ਨਾ ਪਾਓ।
ਓਕੇ।
ਮੈਂ ਕਿਉਂ ਨਾ ਪਾਵਾਂ? ਇਹਨੇ ਕਬਜ਼ਾ ਕਰਾਇਆ, ਤੂੰ ਕਬਜ਼ਾ ਨਹੀਂ ਕੀਤਾ, ਤੂੰ ਤਾਂ ਮੁਲਾਜ਼ਮ ਹੈ।
ਉਹ ਕੇਸ ਚੱਲਦਾ ਪਿਆ ਜੀ ਹੁਣ ਫਿਰ?
ਉਹ ਕੇਸ ਨਹੀਂ ਜੀ, ਫਿਰ ਉਹ ਡੈਥ ਹੋਣ ਕਰਕੇ ਮੈਂ ਤਾਂ ਕੰਟੈਂਪਟ ਦਾ ਸੀਗਾ।
ਅੱਛਾ।
ਹਾਂਜੀ, ਪਰ ਬਣ ਗਿਆ ਜੀ ਉੱਥੋਂ ਉਹ ਕੁੜੀ ਤੇ ਉਹਦੀ ਬੇਟੀ ਹੈਗੀ ਦਲਜੀਤ ਸਿੰਘ ਦੀ ਵਾਈਫ ਹੈ।
ਸੋਢੀ ਸਾਹਿਬ, ਹੁਣ ਇਲੈਕਸ਼ਨਾਂ ਦੇ ਦਿਨ ਆ, ਤੁਸੀਂ ਇਲੈਕਸ਼ਨਾਂ ਦੇ ਦਿਨ ਵਿੱਚ ਆ ਕੇ ਜਿਹੜਾ ਤੁਸੀਂ ਇਹ ਪ੍ਰਚਾਰ ਕਰ ਰਹੇ ਹੋ ਜਾਂ ਤੁਸੀਂ ਕਾਨਫਰੰਸ ਕਰ ਰਹੇ ਹੋ, ਇਹਦਾ ਕਿਤੇ ਮੇਨ ਕਾਰਨ ਇਹ ਤਾਂ ਨਹੀਂ ਕਿ ਤੁਸੀਂ NK Sharma ਦੇ ਖਿਲਾਫ ਪ੍ਰਚਾਰ ਕਰ ਰਹੇ ਹੋ ਦੂਜੀ ਪਾਰਟੀਆਂ ਦੇ ਕਹਿਣ ਤੇ?
ਮੈਨੂੰ ਇਹ ਲੱਗਦਾ ਵੀ ਇਲੈਕਸ਼ਨਾਂ ਦੇ ਜਿਹੜਾ ਦੌਰ ਹੈ, ਆਮ ਜਿਹੜਾ ਸਮਾਜ ਹੈ ਉਹ ਹਰੇਕ ਕੈਂਡੀਡੇਟ ਨੂੰ ਨੇੜੋਂ ਦੇਖਦਾ, ਮੌਕਾ ਵੀ ਮਿਲਦਾ, ਕੈਂਡੀਡੇਟ ਨੂੰ ਮੌਕਾ ਮਿਲਦਾ, ਸਮਾਜ ਨੂੰ ਮੌਕਾ ਮਿਲਦਾ, ਲੋਕਾਂ ਨੂੰ ਮਿਲਣ ਦਾ, ਡਾਇਲੋਗ ਕਰਨ ਦਾ ਮੌਕਾ ਮਿਲਦਾ। ਤੇ ਮੈਨੂੰ ਇਸ ਤੋਂ ਵਧੀਆ ਮੈਨੂੰ ਨਹੀਂ ਲੱਗਿਆ ਵੀ ਇਸ ਤੋਂ ਵਧੀਆ ਮੈਂ ਉਹਦੀ ਸਰਕਾਰ 'ਚ ਪਿੱਛੇ ਜਾਂ ਪਾਵਰ 'ਚ ਹੁੰਦੇ ਹਾਂ, ਉਦੋਂ ਆਮ ਬੰਦੇ ਦੀ ਜ਼ਬਾਨ ਨਹੀਂ ਖੁੱਲ੍ਹਦੀ, ਠੀਕ ਹੈ ਨਾ।
ਅੱਛਾ ਜੀ। ਇਹ ਹੁਣ ਤੁਹਾਡੇ ਆਰੋਪ NK Sharma ਦੇ ਖਿਲਾਫ ਆ ਜੀ?
ਹਾਂਜੀ, NK Sharma ਤੇ ਧਰਮ ਸਿੰਘ ਮੇਨ ਸੂਤਰਧਾਰ ਇਹ ਹੈ, ਕਿਉਂਕਿ ਇਹ ਸਰਪੰਚ ਸੀਗਾ, ਉਹ ਰਿਟਾਇਰ ਹੋ ਕੇ ਆਇਆ ਸੀਗਾ, ਠੀਕ ਹੈ।
ਧਰਮ ਸਿੰਘ।
ਮੇਨ ਸੂਤਰਧਾਰ NK Sharma, ਇਹ ਪਿੰਡ ਦਾ ਸਰਪੰਚ ਸੀਗਾ। ਵੱਟ ਨਾਲ ਵੱਟ ਲੱਗਦੀ ਹੈ ਜ਼ਮੀਨ, ਲੋਹਗੜ੍ਹ ਦਾ ਸਾਡਾ 1.5 ਕਿਲੋਮੀਟਰ ਦਾ ਦੰਦਾ ਲੱਗਦਾ ਹੈ, ਇਹ ਅਣਜਾਣ ਨਹੀਂ ਬਣ ਸਕਦਾ।
ਹੁਣ ਤੁਹਾਡੀ ਮੰਗ ਕੀ ਹੈ ਕਿ ਮੀਡੀਆ ਦੇ ਥਰੂ ਦੀ ਸਰਕਾਰ ਨੂੰ ਕੀ ਮੰਗ?
ਮੇਰੀ ਮੰਗ ਤਾਂ ਹੈ ਕਿ ਭਾਰਤ ਸਰਕਾਰ ਇਹਦੀ ਏਜੰਸੀਆਂ ਕੋਈ ਨਿਰਪੱਖ ਜਾਂਚ ਹੋਵੇ, ਠੀਕ ਹੈ ਨਾ, ਜੋ ਹੈ ਉਹ ਠੀਕ ਹੈ।
ਅੱਛਾ। ਹੁਣ ਜਿਹਦਾ ਇਲੈਕਸ਼ਨਾਂ ਦੇ ਦਿਨ ਆ, ਤੁਸੀਂ ਇਸ ਸੰਬੰਧੀ ਕੋਈ ਚੋਣ ਕਮਿਸ਼ਨ ਨੂੰ ਜਾਂ DC ਵਗੈਰਾ ਨੂੰ ਕਿਸੇ ਨੂੰ ਕੰਪਲੇਂਟ ਕੀਤੀ ਹੋਵੇਗੀ ਦਾ ਜਿਹੜਾ ਰੱਦ ਕੀਤੇ ਜਾਂ ਨਾਮਜ਼ਦਗੀ ਰੱਦ ਕੀਤੀ ਜਾਵੇ ਤੁਹਾਡੇ ਵੱਲੋਂ
ਨਹੀਂ, ਮੈਂ ਕੋਈ ਕੰਪਲੇਂਟ ਨਹੀਂ ਕੀਤੀ।
ਕੋਈ ਕਰਨ ਦੀ ਉਮੀਦ ਹੈਗੀ ਹੈ ਜੀ?
ਮੈਂ ਕਰ ਲਾਂ ਜੀ ਵਕੀਲ ਨਾਲ ਸਲਾਹ ਕਰਕੇ ਆਪਣੇ ਨਾਲ, ਹੋ ਸਕਦਾ ਨਹੀਂ ਹੋ ਸਕਦਾ, ਉਹਦੇ 'ਚ ਕਿੰਨੀ ਪੋਸੀਬਿਲਿਟੀ ਹੈ, ਠੀਕ ਹੈ ਨਾ।
ਅੱਛਾ,
ਮੈਂ ਆਪਣੇ ਲਾਇਰ ਨਾਲ ਗੱਲ ਕਰਕੇ ਤੇ ਦੇਖ ਲਾਂਗਾ।
ਠੀਕ ਹੈ, ਧੰਨਵਾਦ।
ਹਾਂਜੀ, ਠੀਕ।
ਰੋਲ ਜੀ, ਬੋਲੋ।
ਸ਼ਰਮਾ ਜੀ, ਇੱਕ ਤੁਹਾਡੇ ਉੱਪਰ ਆਰੋਪ ਲਗਾਏ ਗਏ ਆ ਨੌਨਿਹਾਲ ਸੋਢੀ ਵੱਲੋਂ ਕਿ ਤੁਸੀਂ ਕੋਈ 2 ਵਿੱਘੇ ਜਗ੍ਹਾ ਗਲਤ ਤਰੀਕੇ ਨਾਲ ਖਰੀਦ ਕੇ ਵੇਚੀ ਹੋਈ ਹੈ ਕਰੋੜਾਂ ਦੇ ਵਿੱਚ।
ਨਹੀਂ, ਇਹ ਦੱਸ ਰਿਹਾ ਵੀ ਰੈੱਡ ਲਾਈਨ ਦੀ ਵਾਲੀ ਜ਼ਮੀਨ ਹੈ। ਰੈੱਡ ਲਾਈਨ ਦੀ ਵਾਲੀ ਤਾਂ ਜ਼ਮੀਨ ਮੋਹੀ ਦੀ ਤੀ, ਮੋਹੀ ਨੇ ਸਾਨੂੰ ਵੇਚੀ ਤੇ ਅੱਗੇ ਅਸੀਂ ਵੇਚਤੀ। ਉਹ ਤਾਂ 20 ਸਾਲ ਪਹਿਲਾਂ ਦੀ ਹੈਗੀ ਹੈ।
ਅੱਛਾ,
ਠੀਕ ਹੈ ਨਾ ਜੀ? ਉਹਦਾ 20 ਸਾਲ ਹੋ ਗਏ ਤੁਸੀਂ ਲਈ ਨੂੰ, ਉਸ ਤੋਂ ਪਹਿਲਾਂ ਦੱਸੋ ਤੁਸੀਂ 20 ਸਾਲ 'ਚ ਕਿੱਥੇ ਦਾ ਬੰਦਾ? ਜਾਂ ਤਾਂ ਸਾਡੇ ਤੋਂ ਕੋਈ FIR ਦਰਜ ਹੋਈ ਹੋਏ ਜਾਂ ਸਾਡੇ ਤੋਂ ਕੋਈ ਕੰਪਲੇਂਟ ਹੋਈ ਹੋਏ ਸਾਡੀ, ਫਿਰ ਤਾਂ ਅਸੀਂ ਕਹਿ ਦਈਏ ਵੀ ਅਸੀਂ ਜ਼ਬਰਦਸਤੀ ਕੋਈ ਧੱਕਾ ਕਰਿਆ ਕਿਸੇ ਨਾਲ।
ਇਹ ਕਿੱਥੇ ਦੀ ਜਗ੍ਹਾ ਸੀ, ਉਹ ਤੁਹਾਡੇ ਉੱਪਰ ਕਿਉਂ ਇਲਜ਼ਾਮ ਲਾ ਰਹੇ?
ਇਹ ਤਾਂ ਰੈੱਡ ਲਾਈਨ ਦੀ ਤੀ, ਇਹ ਮੇਨ VIP road ਤੇ ਜ਼ਮੀਨ ਤੀ। ਉਹ 20 ਸਾਲ ਪਹਿਲਾਂ ਤੁਸੀਂ ਲਾ ਲਓ ਕਿਆ ਰੇਟ ਤਾਂ ਉੱਥੇ।
ਅੱਛਾ ਜੀ, ਅੱਛਾ, ਤੁਸੀਂ ਖਰੀਦੀ ਸੀ ਕਿਸੇ ਕੋਲੋਂ ਇਹ?
ਨਹੀਂ, ਅਸੀਂ ਤਾਂ ਮੋਹੀ ਤੋਂ ਖਰੀਦੀ ਸੀ, ਅੱਗੇ ਅਸੀਂ ਵੇਚਤੀ ਸੀ।
ਅੱਛਾ, ਤੇ ਇੱਕ ਇੱਕ ਤੇ ਇਲੈਕਸ਼ਨਾਂ ਦੇ ਵਿੱਚ ਆ ਕੇ ਜਿਹੜਾ ਤੁਹਾਡੇ ਖਿਲਾਫ ਇਲਜ਼ਾਮ ਲੱਗ ਰਹੇ ਕੋਈ
ਇਹ ਤੁਸੀਂ ਲਾਓ 20 ਸਾਲ ਪਹਿਲਾਂ ਦੀ ਜ਼ਮੀਨ, ਜਾਂ ਤਾਂ ਕੋਈ ਰਿਕਾਰਡ, ਕੋਈ FIR ਦਰਜ ਹੋਏ ਸਾਡੇ ਤੇ, ਫਿਰ ਤਾਂ ਅਸੀਂ ਕਹਿ ਦਈਏ। ਇਹਦਾ ਨਾਲ ਵਾਲਾ ਆਪ ਦੱਬੀ ਬੈਠਾ 2 ਵਿੱਘੇ ਕਿਸੇ ਜ਼ਮੀਨ ਕਿਸੇ ਬੰਦੇ ਦੀ ਹੈ, ਰੈੱਡ ਲਾਈਨ ਦੀ।
ਅੱਛਾ।
ਇਹ ਹੁਣ ਇਲੈਕਸ਼ਨਾਂ 'ਚ ਕਰਕੇ ਕਰ ਰਿਹਾ ਇਹ, ਜੇ ਕੁਛ ਨਹੀਂ ਤਾਂ ਕਾਂਗਰਸ ਵਾਲਿਆਂ ਨੇ ਚੱਕਿਆ ਵਾ ਇਹਨੂੰ। ਇਹ ਕਾਂਗਰਸ ਦੀ ਪਿਛਲੇ ਪਾਸੇ 5 ਸਾਲ ਸਰਕਾਰ ਰਹੀ ਹੈ, ਜਾਂ ਸਾਡੇ ਤੇ ਇਨਕੁਆਇਰੀ ਕਰਾ ਦਿੰਦਾ, ਠੀਕ ਨਹੀਂ? ਇਹ ਵੀ ਤਾਂ ਕਾਂਗਰਸ ਮਾ ਰਿਹਾ ਪਿਛਲੇ ਵਾਰੀ, ਉਸ ਤੋਂ ਪਹਿਲਾਂ BJP 'ਚ ਰਿਹਾ, ਕਾਂਗਰਸ 'ਚ ਰਿਹਾ, ਅਕਾਲੀ ਦਲ 'ਚ ਵੀ ਰਿਹਾ ਇਹ, ਉਸ ਟਾਈਮ ਕਰਾ ਦਿੰਦਾ। ਸਾਡੀ ਤਾਂ ਸਰਕਾਰ ਹੀ ਨਹੀਂ ਸੀ ਪਿਛਲੇ 5 ਸਾਲ, 2 ਸਾਲ 2.5 ਸਾਲ ਹੋ ਗਏ, ਹੁਣ ਨਹੀਂ ਹੈਗੀ ਸਰਕਾਰ। ਇਹ ਤਾਂ ਕਹੇ ਵੀ ਸਰਕਾਰ 95 97 'ਚ ਤਾਂ ਸਰਪੰਚ ਤੇ ਭਾਈ ਸਾਹਿਬ, ਇਹਦੀ ਸਰਕਾਰ ਤੀ, ਅਕਾਲੀ ਦਲ ਦੀ ਸਰਕਾਰ ਤੀ ਉਸ ਟਾਈਮ, ਇਹ ਵੀ ਅਕਾਲੀ ਦਲ 'ਚ ਦੱਸਦੀ ਵੀ ਤੀ, ਉਸ ਟਾਈਮ ਇਨਕੁਆਇਰੀ ਕਰਾ ਦਿੰਦਾ ਸਾਡੀ।
ਇਹ ਕੋਈ ਪਲਾਟ ਪਲੂਟ ਦਾ ਵੀ ਰੌਲਾ ਹੈਗਾ ਜੀ, ਕੋਈ ਪਲਾਟ ਦੇ?
ਇਹਦਾ ਪਲਾਟ ਤਾਂ ਕਿਸੇ ਗਰੀਬ ਬੰਦੇ ਦਾ ਉੱਥੇ ਖਸਰਾ ਨੰਬਰ ਦੀ ਮਤਲਬ ਰਜਿਸਟਰੀਆਂ ਹੋਈ ਵੀ ਤੀਆਂ ਦੋ, ਇਹਨੇ ਵੀ ਕਰਾਈ ਵੀ ਤੀ, ਉਹਨੇ ਵੀ ਕਰਾਈ ਤੀ। ਉਹ ਮਕਾਨ ਬਣਾਉਣ ਲੱਗਿਆ, ਇਹ ਰੋਕਣ ਲੱਗਿਆ। ਸਾਡਾ ਤਾਂ ਉਸ 'ਚ ਕੋਈ ਲੈਣ ਦੇਣ ਨਹੀਂ ਹੋਇਆ। ਉੱਥੇ SHO ਗਿਆ, SHO ਨੇ ਉਹਦਾ ਨਕਸ਼ਾ ਦੇਖਿਆ ਤੇ ਹੋਰ ਦੇਖਿਆ, ਪੇਪਰ ਵਗੈਰਾ ਦੇਖੇ, ਉਹਨੇ ਬੰਦੇ ਨੇ ਮਕਾਨ ਬਣਾ ਲਿਆ। ਗਰੀਬ ਜਿਹਾ ਬੰਦਾ ਵਿਚਾਰਾ, 200 ਗਜ ਜਗ੍ਹਾ ਸੀ ਸਾਰੀ।
ਤੁਹਾਡੇ ਕਹਿਣ ਦਾ ਮਤਲਬ ਕਿ ਪੋਲੀਟੀਕਲੀ ਸਟੰਟ ਹੈ ਸਾਰਾ?
ਪੋਲੀਟੀਕਲ ਇਹ ਸਾਰਾ, ਹੋਰ ਕਿਆ ਹੈਗਾ ਤੁਸੀਂ ਦੱਸੋ। ਇਹਦੇ ਤਾਂ ਆਪ ਪਰਚਾ ਦਰਜ ਹੋਇਆ ਵਾ ਰੇਤੇ ਦਾ।
ਅੱਛਾ।
ਰੇਤੇ ਤੇ FIR ਦਰਜ ਹੋਈ ਵੀ, ਚੋਰੀ ਵੇਚਦੇ ਕੀ ਇਹਦੇ। ਮੈਂ ਤੁਹਾਨੂੰ ਕਾਪੀ ਦੇ ਦੇ FIR ਦੀ, ਠੀਕ ਹੈ ਨੀ ਜੀ? ਉਹਦੇ ਨਾਲ 2 ਵਿੱਘੇ ਇਹਨਾਂ ਨੇ ਆਪ ਹੁਣ ਦੱਬੀ ਵੀ ਹੈ ਜ਼ਮੀਨ ਨਾਲ ਵਾਲੀ, ਉਹਦਾ ਵੀ ਇਹਦੇ ਕੋਲ ਕੋਈ ਰਿਕਾਰਡ ਨਹੀਂ ਹੈਗਾ। ਲੈ ਲਓ ਕੋਈ ਰਿਕਾਰਡ ਜੇ ਉਹਦੇ ਕੋਲ ਹੋਵੇ। ਸਾਡਾ ਤਾਂ ਕੋਈ ਇਹਦੇ ਕੋਲ ਲੈਣ ਦੇਣ ਨਹੀਂ, ਕੋਈ ਸਾਡਾ ਕੋਈ ਲੈਣਾ ਨਾ ਕੋਈ ਦੇਣਾ ਹੈਗਾ। ਹੁਣ ਤੁਸੀਂ ਲਾਓ 20 ਸਾਲ ਬਾਅਦ ਕਿਸ ਤਰ੍ਹਾਂ ਆ ਜਾਊਗਾ ਦੱਸੋ? ਉਸ ਤੋਂ ਬਾਅਦ ਵੀ ਸਰਕਾਰ ਤੇ ਰਿਹਾ ਇਹ 5 ਸਾਲ, 5 ਸਾਲ ਪਹਿਲਾਂ ਸਾਡੇ ਤੇ ਇਨਕੁਆਇਰੀ ਕਰਾ ਲੈਂਦਾ, ਕੋਈ ਹੋਰ ਕਰ ਲੈਂਦਾ, ਸਾਨੂੰ ਕਿਆ ਪ੍ਰੋਬਲਮ ਸੀ ਇਸ 'ਚ ਦੱਸੋ?
ਠੀਕ।